ਲੋਕ ਸਭਾ ਹਲਕਾ ਜਲੰਧਰ ਦੇ ਐਮਪੀ ਸੁਸ਼ੀਲ ਕੁਮਾਰ ਰਿੰਕੂ ਨੇ ਆਦਮਪੁਰ ਦੇ ਪਿੰਡ ਹਰੀਪੁਰ, ਢੰਡੋਰ, ਢੰਡੋਰੀ, ਨੰਗਲ ਸਲਾਲਾ, ਕਿਸ਼ਨਪੁਰ ਦੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਇੱਕ ਕਰੋੜ ਤੇਈ ਲੱਖ ਦੇ ਨੀਂਹ ਪੱਥਰ ਰੱਖ ਕੇ ਕੀਤੀ। ਇਸ ਮੌਕੇ ਐਮਪੀ ਸੁਸ਼ੀਲ ਕੁਮਾਰ ਰਿੰਕੂ ਨੇ ਕਿਹਾ ਕਿ ਪੰਜਾਬ ਦੇ ਪਿੰਡਾਂ ਨੂੰ ਮਾਡਲ ਪਿੰਡ ਬਣਾਉਣਾ ਸਾਡੀ ਸਰਕਾਰ ਦਾ ਮੁੱਖ ਟੀਚਾ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਲੱਖ ਲੱਖ ਰੁਪਈਆ ਇਕੱਠੇ ਦੋ। ਇਹਨਾਂ ਨੇ ਲੱਖ ਲੱਖ ਅੱਧਾ ਇੱਧਰ ਨੂੰ ਕਰ ਦਿਓ। ਲਓ ਜੀ, ਸ਼੍ਰੀਮਤੀ ਦਲਜੀਤ ਭਾਟੀਆ ਜੀ। ਧੰਨਵਾਦ ਕਰਦਾ ਔਰ ਖਾਸ ਕਰਕੇ ਸਾਡੇ ਸਰਪੰਚ ਸਾਹਿਬਾਨ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ, ਪਾਰਟੀ ਨੂੰ ਇਸ ਇਲਾਕੇ ਤੋਂ ਜਿਤਾਉਣ ਦੇ ਲਈ ਮਿਹਨਤ ਕੀਤੀ। ਤਾਂ ਕਿਸੇ ਪਿੰਡ ਦੇ ਵਿੱਚ ਦੇਖਣ ਨੂੰ ਨਹੀਂ ਮਿਲਦਾ। ਇੱਥੇ ਤਾਂ ਇੱਕ ਰਿਵਾਜ ਬਣ ਚੁੱਕਾ ਸਾਡਾ ਕਿ ਅਸੀਂ ਇੱਕ ਦੂਜੇ ਦੀ ਲੱਤ ਹੀ ਖਿੱਚਣੀ ਹੈ। ਜਦੋਂ ਅਸੀਂ ਲੈਗ ਪੁਲਿੰਗ ਕਰਦੇ ਆ, ਇੱਕ ਦੂਸਰੇ ਦੇ ਰਾਹ ਦੇ ਵਿੱਚ ਖੜਦੇ ਆ, ਕੰਡੇ ਵਿਛਾਉਂਦੇ ਆ, ਤਾਂ ਪਿੰਡ ਦੀ ਤਰੱਕੀ ਵੀ ਰੁਕਦੀ ਹੈ। ਔਰ ਜਿਸ ਤਰੀਕੇ ਦੇ ਨਾਲ ਤੁਸੀਂ ਰਸੂਖ ਦੇ ਨਾਲ ਚੱਲ ਰਹੇ ਹੋ ਔਰ ਪਿੰਡ ਦੇ ਜਿਹੜੇ ਸਮਰਿੱਧ ਲੋਕ ਹੈ, ਐਨ ਆਰ ਆਈ ਭਾਈਚਾਰਾ, ਉਹ ਵੀ ਪਿੰਡ ਦੀ ਤਰੱਕੀ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾ ਰਿਹਾ। ਤੁਸੀਂ ਆਪ ਦੇ ਫੰਡਾਂ ਤੋਂ ਪੰਜ ਸਾਲ ਇੱਥੇ ਲੋਕਾਂ ਨੂੰ ਪੀਣ ਵਾਲਾ ਪਾਣੀ ਮੁਹੱਈਆ ਕਰਾਇਆ। ਹੋਰ ਵੀ ਕਈ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਜਿਹੜੀਆਂ ਜ਼ਰੂਰੀ ਚੀਜ਼ਾਂ, ਉਹ ਤੁਸੀਂ ਆਪਣੇ ਲੈਵਲ ਤੇ ਜਿਹੜੀਆਂ ਉਹਨਾਂ ਨੂੰ ਅੱਗੇ ਵਧਾ ਰਹੇ ਹੋ। ਇੱਕ ਬਹੁਤ ਵੱਡੀ ਮਿਸਾਲ ਹੈ ਸਾਡੇ ਲਈ। ਔਰ ਖਾਸ ਕਰਕੇ ਜਿਹੜਾ ਵਾਟਰ ਸਪਲਾਈ ਦਾ ਸਿਸਟਮ, ਜਿਸ ਤਰੀਕੇ ਦੇ ਨਾਲ ਤੁਸੀਂ ਪਾਣੀ ਸਪਲਾਈ ਕਰ ਰਹੇ ਹੋ ਕਿ ਪਿੰਡ ਨੂੰ ਤੁਸੀਂ ਤਿੰਨ ਹਿੱਸਿਆਂ 'ਚ ਡਿਵਾਈਡ ਕੀਤਾ ਹੈ ਔਰ ਤਿੰਨ ਹਿੱਸਿਆਂ ਦੇ ਵਿੱਚ ਵਾਲ ਲੱਗੇ ਆ। ਪਾਣੀ ਮੰਨ ਲਓ ਚਾਰ ਘੰਟੇ ਚੱਲਦਾ ਹੈ, ਡੇਢ ਘੰਟਾ ਇਸ ਇਸ ਬਲਾਕ 'ਚ, ਡੇਢ ਘੰਟਾ ਇਸ ਬਲਾਕ 'ਚ, ਡੇਢ ਘੰਟਾ ਜਾਂ ਦੋ ਘੰਟੇ ਇਸ ਬਲਾਕ 'ਚ, ਜਿਸ ਵੀ ਤਰੀਕੇ ਨਾਲ ਤੁਸੀਂ ਉਹਦਾ ਟਾਈਮ ਰੱਖਿਆ। ਉਹਦੇ ਨਾਲ ਕੀ ਹੁੰਦਾ ਹੈ, ਜਦੋਂ ਇੱਕ ਪਾਸੇ ਪਾਣੀ ਸਪਲਾਈ ਹੁੰਦਾ, ਦੋ ਪਾਸੇ ਬੰਦ ਹੁੰਦਾ, ਤਾਂ ਪਾਣੀ ਉੱਥੇ ਪਹੁੰਚ ਜਾਂਦਾ ਪੂਰਾ। ਫਿਰ ਇੱਧਰਲਾ ਬੰਦ ਕਰਕੇ ਦੂਜਿਆਂ ਨੂੰ ਦੇ ਦੇਣਾ, ਫਿਰ ਉਹ ਦੋ ਬੰਦ ਕਰਕੇ ਤੀਜੇ ਨੂੰ ਦੇ ਦੇਣਾ। ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਅੱਛੀ ਟੈਕਨੀਕ ਮੈਂ ਸਮਝਦਾ ਕਿ ਨਵੇਂ ਟਿਊਬਵੈੱਲ ਨਾਲ ਨਾਲੋਂ ਅਕਸਰ ਕੀ ਹੈ ਕਿ ਜਿੱਥੇ ਜਿਨ੍ਹਾਂ ਗਲੀਆਂ 'ਚ, ਮੁਹੱਲਿਆਂ 'ਚ ਪਾਣੀ ਨਹੀਂ ਪਹੁੰਚਦਾ, ਤਾਂ ਉੱਥੇ ਲੋਕ ਡਿਮਾਂਡ ਕਰਦੇ ਆ ਕਿ ਇੱਥੇ ਨਵਾਂ ਟਿਊਬਵੈੱਲ ਲਾ ਦਿਓ ਜੇ ਪਾਣੀ ਨਹੀਂ ਆਉਂਦਾ। ਤਾਂ ਜਿਹੜੇ ਕਾਉਂਸਲਰ ਆ ਸ਼ਹਿਰ ਦੇ, ਜਾਂ ਫਿਰ ਕੋਸ਼ਿਸ਼ ਕਰਕੇ ਉੱਥੇ ਇੱਕ ਹੋਰ ਟਿਊਬਵੈੱਲ ਲਗਵਾ ਦਿੰਦੇ ਆ, ਉਹ ਵੀ ਚੱਲੀ ਜਾਂਦਾ, ਉਹ ਵੀ ਚੱਲੀ ਜਾਂਦਾ। ਇੱਕ ਤਾਂ ਅਸੀਂ ਜ਼ਮੀਨ 'ਚੋਂ ਪਾਣੀ ਫਾਲਤੂ ਬਾਹਰ ਕੱਢੀ ਜਾਂਦੇ ਆ, ਉਹ ਪਾਣੀ ਸੀਵਰੇਜਾਂ ਵਿੱਚ।
ਹਾਂਜੀ ਸਰ ਜੀ, ਅੱਜ ਦੀ ਜਿਹੜੇ ਉਦਘਾਟਨ ਕੀਤੇ ਗਏ ਐਮਪੀ ਸਾਹਿਬ ਦੇ, ਇਹਦੇ ਬਾਰੇ ਕੀ ਕਹਿਣਾ ਜੀ?
ਅੱਜ ਆਦਮਪੁਰ ਹਲਕੇ 'ਚ ਅ, ਸੁਸ਼ੀਲ ਕੁਮਾਰ ਰਿੰਕੂ ਨੇ ਪਹਿਲਾਂ ਜਦੋਂ ਹਰੀਪੁਰ ਆਏ, ਉੱਥੇ ਵੀ ਇਹ ਟੈਂਕੀ ਦਾ ਦਾ ਉਦਘਾਟਨ ਕੀਤਾ ਤੇ ਉਹਦੇ ਨਾਲ ਉੱਥੇ ਵੀ ਬੜੀਆ ਗੱਲ ਵਧੀਆ ਇਹ ਰਹੀ ਵੀ ਜੇ ਇਹ ਲੇਟ ਹੋ ਗਿਆ ਸੀਗਾ ਤੇ ਕੰਮ ਉਹਨੇ ਪਹਿਲਾਂ ਸ਼ੁਰੂ ਕਰਾਤਾ ਸੀ। ਤੇ ਉਦੋਂ ਬਾਅਦ ਜੇ ਢੰਡੌਰ ਆਏ ਤੇ ਉੱਥੇ ਵੀ ਆਮ ਆਦਮੀ ਕਲੀਨਿਕ ਦਾ ਜਿੱਥੇ ਇਹਨਾਂ ਨੇ ਦੇਖਿਆ ਅਧੂਰਾ ਕੰਮ ਪਿਆ ਸੀ, ਉਹ ਵੀ ਚਾਲੂ ਕਰਨ ਦਾ ਵਿਸ਼ਵਾਸ ਦਵਾਤਾ। ਨਾਲ ਗਲੀਆਂ ਨਾਲੀਆਂ ਦਾ ਜਿਹੜਾ ਆ ਉਹ ਉਦਘਾਟਨ ਕੀਤਾ। ਇਸੇ ਤਰ੍ਹਾਂ ਢੰਡੌਰੀ ਵਿਖੇ ਵੀ ਜਿਹੜਾ ਤਰਵੰਜਾ ਲੱਖ ਤੋਂ ਜ਼ਿਆਦਾ ਪ੍ਰੋਜੈਕਟ ਦਾ ਸੀਗਾ, ਇਹ ਟੈਂਕੀ ਦਾ ਉਦਘਾਟਨ ਦਾ ਕੀਤਾ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਇਸੇ ਤਰ੍ਹਾਂ ਇਹਨਾਂ ਨੇ ਕਿਸ਼ਨਪੁਰ ਜਾਣਾ ਤੇ ਆਦਮਪੁਰ ਦੇ ਤੇ ਹੋਰ ਪਿੰਡਾਂ 'ਚ ਜਿੱਥੇ ਜਾਣਾ ਤੇ ਕਰੋੜਾਂ ਰੁਪਈਏ ਦੇ ਜਿਹੜੇ ਅੱਜ ਉਦਘਾਟਨ ਹੋ ਰਹੇ ਆ। ਸਾਨੂੰ ਆਸ ਆ ਕਿ ਜਿਸ ਤਰ੍ਹਾਂ ਐਮਪੀ ਸਾਹਿਬ ਇਹਨਾਂ ਨੇ ਲੋਕਾਂ ਨੇ ਇਹਨਾਂ ਨੂੰ ਬਣਾਇਆ, ਉਹ ਆਪ ਆਪਣੀਆਂ ਆਸਾਂ ਤੇ ਪੂਰਾ ਉਤਰ ਰਹੇ ਆ ਤੇ ਜਿਹੜੇ ਜਿਹੜੇ ਹੋਰ ਸਮੱਸਿਆਵਾਂ ਹੈਗੀਆਂ ਉਹ ਵੀ ਜਲਦੀ ਪੂਰਾ ਕਰਾਉਣਗੇ। ਬਹੁਤ ਬਹੁਤ ਇਹਨਾਂ ਦਾ ਐਮਪੀ ਸਾਹਿਬ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਉਦਘਾਟਨ ਬਾਰੇ ਕੀ ਕਹਿਣਾ ਜੀ?
ਅੱਜ ਬੜੀ ਖੁਸ਼ੀ ਦੀ ਗੱਲ ਆ ਜੀ ਕਿ ਸਾਡੇ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਜੀ ਰਿੰਕੂ, ਜਿਨ੍ਹਾਂ ਨੇ ਅੱਜ ਹਰੀਪੁਰ ਵਿਖੇ ਟੈਂਕੀ ਦਾ ਉਦਘਾਟਨ ਕੀਤਾ ਅਤੇ ਢੰਡੋਰੀ ਵਿਖੇ ਟੈਂਕੀ ਦਾ ਉਦਘਾਟਨ ਕੀਤਾ ਅਤੇ ਢੰਡੌਰ ਵਿਖੇ ਵੀ ਜਿਹੜੀਆਂ ਅ, ਪਿੰਡ ਦੀਆਂ ਗਲੀਆਂ ਸੀਗੀਆਂ, ਸੜਕਾਂ ਦਾ ਉਦਘਾਟਨ ਕੀਤਾ। ਬੜਾ ਖਾਮੋਸ਼ੀ ਆਉਂਦੀ ਆ ਕਿ ਇੰਨੇ ਚਿਰਾਂ ਦੀਆਂ ਸਰਕਾਰਾਂ ਰਹੀਆਂ, ਪਰ ਇਹ ਜਿਹੜੇ ਪਿੰਡ ਆ, ਲੋਕ ਇਹਨਾਂ ਪਿੰਡਾਂ ਦੇ ਵਿੱਚੋਂ ਵੋਟਾਂ ਲੈ ਕੇ ਜਾਂਦੇ ਰਹੇ ਆ, ਪਰ ਕਿਸੇ ਨੇ ਇਹਨਾਂ ਪਿੰਡਾਂ ਦੀ ਸਾਰ ਨਹੀਂ ਲਈ। ਇਹ ਪਹਿਲੇ ਐਮਪੀ ਆ ਸੁਸ਼ੀਲ ਕੁਮਾਰ ਜੀ ਰਿੰਕੂ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਟਿਕਟ ਉੱਤੇ ਜਿੱਤ ਕੇ ਔਰ ਇਹਨਾਂ ਪਿੰਡਾਂ ਨੂੰ ਬਹੁਤ ਵੱਡਾ ਤੋਹਫਾ ਦਿੱਤਾ ਹੈਗਾ, ਪਾਣੀ ਵਾਲੀਆਂ ਟੈਂਕੀਆਂ ਦਾ ਕੰਮ ਸ਼ੁਰੂ ਕਰਾਇਆ, ਕਿਉਂਕਿ ਇਹ ਪਿੰਡ ਜਿਹੜੇ ਆ, ਇੱਥੋਂ ਲੋਕ ਵੋਟਾਂ ਲੈਣ ਆਉਂਦੇ ਆ, ਪਰ ਇਹਨਾਂ ਪਿੰਡਾਂ ਵੱਲ ਕੋਈ ਧਿਆਨ ਨਹੀਂ ਦਿੰਦਾ। ਇਹ ਲਾਵਾਰਸ ਪਿੰਡਾਂ ਨੂੰ ਸਾਰੇ ਛੱਡ ਜਾਂਦੇ ਆ। ਇੱਥੇ ਸਾਡੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜਾ ਇਹਨਾਂ ਨੇ ਪਾਣੀ ਵਾਲੀਆਂ ਟੈਂਕੀਆਂ ਲਵਾ ਕੇ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਦਿੱਤੀ ਆ।
ਜਿਹੜੇ ਐਮਪੀ ਸਾਹਿਬ ਤੁਹਾਡੇ ਪਿੰਡ 'ਚ ਅੱਜ ਆਏ ਸੀਗੇ।
ਮੈਂ ਸਰਪੰਚ ਦਲਜੀਤ ਭਾਟੀਆ, ਪਿੰਡ ਢੰਡੋਰ ਤੋਂ। ਅੱਜ ਸਾਡੇ ਪਿੰਡ ਸੁਸ਼ੀਲ ਕੁਮਾਰ ਰਿੰਕੂ ਜੀ ਆਏ। ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਦੇ ਵਿਕਾਸ ਦੇ ਕੰਮਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ ਤੇ ਇੱਕ ਸਾਡੇ ਪਿੰਡ ਦੇ ਵਿੱਚ ਤੀਹ ਸਾਲਾਂ ਤੋਂ ਹਸਪੀਟਲ ਬੰਦ ਪਿਆ ਸੀ। ਕਾਫੀ ਟਾਈਮ ਤੋਂ ਸਰਕਾਰਾਂ ਆਈਆਂ, ਪਰ ਕੋਈ ਕਿਸੇ ਵੀ ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਜਦੋਂ ਦੀ ਆ ਆਮ ਆਦਮੀ ਪਾਰਟੀ ਸਰਕਾਰ ਆਈ, ਉਹਨਾਂ ਨੇ ਸਾਨਾ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡੇ ਪਿੰਡ ਦੇ ਵਿੱਚ ਮੁਹੱਲਾ ਕਲੀਨਿਕ ਖੋਲਾਂਗੇ। ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਿਆ ਤੇ ਅੱਜ ਸੁਸ਼ੀਲ ਕੁਮਾਰ ਰਿੰਕੂ ਜੀ ਨੇ ਉੱਥੇ ਅ, ਡਾਕਟਰਾਂ ਦੇ ਆਉਣ ਦਾ ਸਾਡੇ ਨਾਲ ਵਾਅਦਾ ਕੀਤਾ। ਮੈਂ ਸੁਸ਼ੀਲ ਕੁਮਾਰ ਰਿੰਕੂ ਜੀ ਦਾ ਤੇ ਆਮ ਆਦਮੀ ਪਾਰਟੀ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ।
ਹਾਂਜੀ।
ਮੈਂ ਢੰਡੋਰੀ ਤੋਂ ਪਿੰਡ ਤੋਂ ਸਰਪੰਚ ਪਰਮਜੀਤ ਕੌਰ ਅੱਜ ਐਮਪੀ ਸਾਹਿਬ ਸੁਸ਼ੀਲ ਕੁਮਾਰ ਰਿੰਕੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆ ਕੇ ਸਾਡੇ ਟੈਂਕੀ ਦਾ ਨੀਂਹ ਪੱਥਰ ਉਦਘਾਟਨ ਕੀਤਾ ਹੈ। ਮੈਂ ਸਾਡੇ ਪਿੰਡ ਵਿੱਚ ਪਾਣੀ ਦੀ ਬਹੁਤ ਦਿੱਕਤ ਆ ਰਹੀ ਸੀ। ਬਹੁਤ ਚਿਰਾਂ ਤੋਂ ਸਾਡੇ ਪਿੰਡ ਪਾਣੀ ਦੀ ਬਹੁਤ ਦਿੱਕਤ ਆ ਰਹੀ ਸੀ, ਜਿਸ ਕਰਕੇ ਅਸੀਂ ਰਿੰਕੂ ਸਾਹਿਬ ਜੀ ਦੇ ਕੋਲ ਗਏ ਹਾਂ ਤੇ ਉਹਨਾਂ ਨੂੰ ਅਪੀਲ ਕੀਤੀ। ਉਹਨਾਂ ਨੇ ਸਾਡੀ ਖੁਆਇਸ਼ ਨੂੰ ਰੱਖਦੇ ਹੋਏ ਆਪਣਾ ਵਾਅਦਾ ਕੀਤਾ ਕਿ ਅਸੀਂ ਟੈਂਕੀ ਜ਼ਰੂਰ ਲਗਵਾ ਕੇ ਦੇਵਾਂਗੇ।